ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ Bharat Bhushan Ashu ਹੁਣਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਈਡੀ ਇੱਕ ਸਖਤ ਪਹਿਰੇ ਦੇ ਵਿੱਚ ਆਸ਼ੂ ਨੂੰ ਕੋਰਟ ਦੇ ਤੱਕ ਲੈ ਕੇ ਆਈ, ਜਿੱਥੇ ਕੋਰਟ ਨੇ ਫੈਸਲਾ ਸੁਣਾ ਦਿੱਤਾ ਕਿ ਉਹਨਾਂ ਨੂੰ 14 ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਜਾ ਰਿਹਾ ਤੇ ਇਸ ਸਮੇਂ ਦੇ ਦੌਰਾਨ ਈਡੀ ਨੂੰ ਸਮਾਂ ਦਿੱਤਾ ਗਿਆ ਕਿ ਤੁਸੀਂ ਆਪਣੀ ਰਿਪੋਰਟ ਹੈ ਜਿਹੜੀ ਪ੍ਰੋਪਰ ਬਣਾ ਕੇ ਉਹ ਕੋਰਟ ਦੇ ਵਿੱਚ ਪੇਸ਼ ਕਰੋ 14 ਦਿਨਾਂ ਬਾਅਦ, ਤਾਂ ਕਿ ਉਸ ਨੂੰ ਲੈ ਕੇ ਅੱਗੇ ਫੈਸਲਾ ਜਿਹੜਾ ਉਹ ਲਿਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਈਡੀ ਅਧਿਕਾਰੀ ਦੇ ਵੱਲੋਂ ਇਹ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੀ ਸਮੇਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਕਿ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਬਾਬਤ ਸਾਰੀ ਡਿਟੇਲ ਹੈ ਜਿਹੜੀ ਉਹ ਸਾਂਝੀ ਕੀਤੀ ਜਾਵੇਗੀ।
कोर्ट ने जुडिशियल में भेज दिया और 23rd को अपीयरेंस के लिए डेट डाली है और जुडिशियल हुक्म में भेजा और हमने एप्लीकेशन मूव की थी कि उनको हाई सिक्योरिटी नाभा जेल में भेजा जाए, लेकिन कोर्ट ने कहा कि मैंने उनको कपूरथले ही भेजना है, उनकी जो थ्रेट परसेप्शन है वो सुप्रिटेंट डिसाइड करेगा।
सर, इस ईडी ने आज क्या रिमांड मांगा था?
ईडी ने आज जुडिशियल रिमांड ही कहा है। उन्होंने कहा कि हमारी इन्वेस्टिगेशन कंप्लीट हो चुकी है इनके लिए।
तो कुछ सामने आया है, इन्वेस्टिगेशन पूरी हो चुकी है?
देखिए, वो अभी पता नहीं चलता, वो तो जब चलान पेश या कंप्लेंट फाइल करेंगे तभी पता चलेगा कि इनके खिलाफ क्या है। अभी तो उन्होंने यही कहा कि हमारी इन्वेस्टिगेशन इनके किए कंप्लीट हो गई।
ਨਹੀਂ, ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜੀ।
ਕੀ ਕੁਝ ਜਿਹੜਾ ਹੈਗਾ ਉਹ ਅੱਜ ਕੋਰਟ ਦੇ ਵਿੱਚ ਹੋਇਆ ਕਿ ਚਲਾਨ ਜਿਹੜਾ ਪੇਸ਼ ਕੀਤਾ ਗਿਆ?
ਜੁਡੀਸ਼ੀਅਲ ਕਸਟਡੀ ਮੰਗੀ ਸੀ, 14 ਦਿਨ ਦੀ ਉਹਨਾਂ ਨੇ ਦੇ ਦਿੱਤੀ।
ਤੇ ਰਿਮਾਂਡ ਨਹੀਂ ਮੰਗਿਆ ਗਿਆ?
ਨਹੀਂ।
ਅੱਛਾ, ਪੂਰੀ ਇਨਵੈਸਟੀਗੇਸ਼ਨ ਤੋਂ ਇਨਵੈਸਟੀਗੇਸ਼ਨ ਕੀ ਕੀ ਕੁਝ ਸਾਹਮਣੇ ਆਇਆ ਤੁਹਾਡੇ?
ਨਹੀਂ, ਉਹ ਮੈਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦਾ ਜੀ, ਤੇ ਉਹ ਪ੍ਰੈਸ ਰਿਲੀਜ਼ 'ਚ ਦੇ ਦਾਂਗੇ।
ਅੱਛਾ, ਕੀ ਕੁਝ ਜਿਹੜਾ ਹੈਗਾ ਉਹ ਤੁਸੀਂ ਕਹਿ ਰਹੇ ਸੀਗੇ ਕਿ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕੋਲ ਡਿਟੇਲ ਹੈਗੀਆਂ ਨੇ, ਸਭ ਕੁਝ ਹੈਗਾ?
ਉਹ ਸਾਰਾ ਕੁਝ ਦੇ ਦਿੱਤਾ ਤੁਹਾਨੂੰ ਪ੍ਰੈਸ ਰਿਲੀਜ਼ ਈਡੀ ਦੀ ਵੈਬਸਾਈਟ ਦੇ ਉੱਪਰੋਂ ਤੁਸੀਂ ਡਾਊਨਲੋਡ ਕਰਕੇ ਉਹ ਦੇਖ ਲਓ, ਉਹ ਦਿੱਤੀ ਹੋਈ ਆਲਰੇਡੀ।
ਅੱਛਾ, ਤੁਹਾਡੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਖਤਮ ਹੋ ਗਈ ਹੈ ਜਿਸ ਤੋਂ ਬਾਅਦ?
ਨਹੀਂ, ਚੱਲ ਰਹੀ ਹੈ।
ਅਜੇ ਚੱਲ ਰਹੀ ਹੈਗੀ ਹੈ।
ਚਾਰਜ ਸ਼ੀਟ ਫਾਈਲ ਕਰਾਂਗੇ 60 ਦਿਨਾਂ ਦੇ ਵਿੱਚ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।